ਦੋ ਸਾਈਡਾਂ ਤੇ ਪਾਈ ਜਾਂਦਾ ਤੂੜੀ, ਡਾਲੇ ਚੁੱਕੀ ਜਾਂਦਾ, ਉਹ ਜੈਕ ਵਾਲੀਆਂ ਟਰਾਲੀਆਂ ਬਣਾਈਆਂ।
ਅੱਛਾ ਅੱਛਾ, ਵਾਹ ਜੀ ਵਾਹ। ਚਲੋ ਇੱਥੇ ਜਗ੍ਹਾ ਇਹ ਆਉਂਦੀਆਂ ਵਿੱਚ। ਆ ਜਾਓ। ਨਹੀਂ ਨਹੀਂ ਨਹੀਂ, ਬਸ
ਨਹੀਂ, ਆਹ ਜੇ ਭਾਜੀ ਸਲੈਬਾਂ ਪਈਆਂ।
ਅੱਛਾ।
ਉਹਦਾ ਵੇਖੋ ਮੰਡੇ ਨੇ ਅੰਦਰ ਜਿਮ ਜੁਮ ਬਣਾਈ।
ਨਮਸਕਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ। ਮੈਂ ਇਸ ਵੇਲੇ ਬੌਲੀ ਪਿੰਡ ਹੈ ਸਾਡਾ, ਬਿਲਕੁਲ ਲਾਸਟ ਵਾਲਾ ਪਿੰਡ ਹੈ। ਇਸ ਪਿੰਡ ਦੇ ਚਾਰ ਚੁਫੇਰੇ ਬਹੁਤ ਪਾਣੀ ਹੈ। ਤੁਹਾਨੂੰ ਵੈਸੇ ਹਰਿਆ ਭਰਿਆ ਦਿਸ ਰਿਹਾ, ਪਰ ਪਾਣੀ ਲੱਥ ਵੀ ਗਿਆ, ਪਰ ਅਜੇ ਵੀ ਪਾਣੀ 2-2, 3-3 ਫੁੱਟ ਜਿਹੜਾ ਪਾਣੀ ਅਜੇ ਵੀ ਜ਼ਮੀਨ ਦੇ ਵਿੱਚ ਖੜਾ। ਉਹ ਸਾਹਮਣੇ ਤੁਸੀਂ ਦੇਖੋ, ਜਿਹੜਾ ਇੱਕ ਡਰੇਨ ਦਾ ਬੰਨ੍ਹ ਟੁੱਟਾ, ਜਿਹੜਾ ਅਸੀਂ ਦੇਖ ਕੇ ਆਏ ਹਾਂ। ਅੱਜ ਵੀ ਬਹੁਤ ਬਰਸਾਤ ਹੁੰਦੀ ਸੀਗੀ। ਸਾਨੂੰ ਕੁਦਰਤ ਨੇ ਬਹੁਤ ਬੁਰੀ ਤਰ੍ਹਾਂ ਕਰੋਪੀ ਕੀਤੀ ਹੈ ਸਾਡੇ ਤੇ। ਸਾਡੇ ਬਹੁਤ ਸਾਰੇ ਜਾਨਵਰ, ਮੱਝਾਂ, ਗਾਈਆਂ, ਕੁੱਤੇ ਪਾਣੀ ਦੇ ਵਿੱਚ ਰੁੜ੍ਹ ਕੇ ਚਲੇ ਗਏ। ਪਰ ਮੇਰਾ ਇੱਕ ਵੀਰ ਜਗਰੂਪ ਸਿੰਘ ਹੈ ਸਾਡਾ ਕਿਸਾਨ, ਮੈਂ ਬਹੁਤ ਹੈਰਾਨ ਹੋਇਆ ਕਿ ਉਹਨੇ ਆਪਣੀਆਂ ਮੱਝਾਂ, ਤੁਸੀਂ ਸ਼ਾਇਦ ਪਹਿਲੀ ਵਾਰ ਵੇਖੀਆਂ ਹੋਣਗੀਆਂ, ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਕਿ ਮੀਂਹ ਤੋਂ ਬਚਾਉਣ ਲਈ, ਹੜ੍ਹ ਤੋਂ ਬਚਾਉਣ ਲਈ ਆਪਣੀਆਂ ਮੱਝਾਂ ਨੂੰ ਉਹਨੇ ਕੋਠੇ ਦੇ ਉੱਤੇ ਜਿਹੜਾ ਉਹ ਬੰਨ੍ਹਿਆ। ਉਹਨੇ ਜੁਗਾੜ ਇਦਾਂ ਦਾ ਬਣਾਇਆ, ਆਪਣਾ ਟਰੈਕਟਰ ਵੀ ਉੱਤੇ ਆ, ਆਪਣੀਆਂ ਮੱਝਾਂ ਵੀ ਉੱਤੇ ਆ, ਥੱਲੇ ਉਹਦੇ ਕੋਲ ਘੋੜੀਆਂ, ਲੋੜ ਪੈਣ ਤੇ ਉਸੇ ਵੇਲੇ ਘੋੜੀਆਂ ਨੂੰ ਵੀ ਲੈ ਆਉਂਦਾ ਜਦੋਂ ਪਾਣੀ ਜ਼ਿਆਦਾ ਆ ਜਾਂਦਾ। ਮੇਰਾ ਕਹਿਣ ਤੋਂ ਭਾਵ ਹੈ ਕਿ ਸਾਡੇ ਕਿਸਾਨ ਜਿਹੜੇ ਕਿੰਨੀ ਵੱਡੀ ਮੁਸੀਬਤ ਦਾ ਸਾਹਮਣਾ ਕਰ ਰਹੇ ਔਰ ਉਹਨਾਂ ਮੁਸੀਬਤਾਂ ਦਾ ਹੱਲ ਵੀ ਕੱਢ ਕੇ ਰੱਖਿਆ।
ਜੇ ਤੁਸੀਂ ਥੋੜ੍ਹਾ ਜਿਹਾ ਦੇਖ ਲੋਗੇ, ਸਾਹਮਣੇ ਬਾਉਲੀ ਪਿੰਡ ਆ, ਹਰ ਕੋਠੇ ਉੱਤੇ ਤਰਪਾਲ ਲੱਗੀ ਆ, ਹਰ ਕੋਠੇ ਦੇ ਉੱਤੇ ਤੰਬੂ ਲੱਗਾ। ਇੰਨਾ ਪਾਣੀ ਆ ਪਿੰਡ ਦੇ ਵਿੱਚ, ਥੱਲੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਸਭ ਲੋਕਾਂ ਨੇ ਉੱਤੇ ਜਿਹੜੇ ਆ ਕੋਠੇ ਉੱਤੇ ਵਿਚਾਰੇ ਰਿਹਾਇਸ਼ ਕੀਤੀ ਆ, ਪਰ ਇੰਨੇ ਮੀਂਹ ਦੇ ਵਿੱਚ ਤੰਬੂ ਵੀ ਵਿਚਾਰੇ ਕੀ ਕਰਦੇ ਹੋਣਗੇ, ਜਿੰਨਾ ਅੱਜ ਮੀਂਹ ਜਿਹੜਾ ਪਿਆ। ਸੋ ਮੈਂ ਕਿਸਾਨਾਂ ਦੀ ਜ਼ਿੰਦਗੀ ਜਿਹੜੀ ਤੁਹਾਨੂੰ ਦਿਖਾਉਣੀ ਚਾਹੁੰਦਾ ਸੀਗਾ ਕਿ ਸਾਡਾ ਪੰਜਾਬ, ਪੰਜਾਬ ਦੀ ਧਰਤੀ ਤੇ ਇਦਾਂ ਦੇ ਯੋਧੇ ਆ ਜਿਹੜੇ ਹਰ ਚੀਜ਼ ਦਾ ਹੱਲ ਕੱਢ ਲੈਂਦੇ ਆ, ਜਿਹੜਾ ਹਰ ਮੁਸੀਬਤ ਝੱਲ ਲੈਂਦੇ ਆ, ਜਿਹੜੇ ਹਰ ਮੁਸੀਬਤ ਨੂੰ, ਉਸ ਮੁਸੀਬਤ ਦਾ ਕਿੱਦਾਂ ਸਾਹਮਣਾ ਕਰਨਾ, ਉਹਦਾ ਹੱਲ ਕੱਢ ਲੈਂਦੇ ਆ। ਸੋ ਮੈਂ ਵੀਰ ਜਗਰੂਪ ਨੂੰ ਵਧਾਈ ਦਿੰਦਾ ਔਰ ਇਹ ਬੜਾ ਵਧੀਆ, ਜੇ ਅੱਗੇ ਕਿਸੇ ਨੇ ਆਪਣਾ ਫਾਰਮ ਹਾਊਸ ਬਣਾਉਣਾ ਹੋਵੇ, ਆ ਵੀ ਜਗਰੂਪ ਸਿਆਂ, ਕਿਸੇ ਨੇ ਵੀ ਕੋਈ ਬਣਾਉਣਾ, ਇਹ ਮੇਰਾ ਵੀਰ ਆ ਗਿਆ ਜਗਰੂਪ, ਇਹਨੇ ਆਹ ਸਿਸਟਮ ਜਿਹੜਾ ਬਣਾਇਆ, ਮੈਨੂੰ ਬਹੁਤ ਵਧੀਆ ਲੱਗਾ। ਜਿੱਦਣ 26 ਤਰੀਕ ਰਾਤ ਨੂੰ ਪਾਣੀ ਆਇਆ, ਬਹੁਤ ਪਾਣੀ ਸੀ ਇੱਥੇ, ਪਾਣੀ ਪਾਣੀ ਸੀਗਾ। ਤੇ 28, 29 ਤਰੀਕ ਨੂੰ ਮੈਨੂੰ ਭਾਈ ਬਲਦੇਵ ਸਿੰਘ ਵਡਾਲਾ ਜੀ ਮਿਲੇ, ਜਿਹੜੇ ਕੀਰਤਨ ਕਰਦੇ ਰਮਦਾਸ ਆਏ ਸੀਗੇ। ਉਹਨਾਂ ਨੇ ਮੈਨੂੰ ਇੱਕ ਸੁਝਾਅ ਦਿੱਤਾ, ਕਹਿੰਦੇ, "ਧਾਲੀਵਾਲ ਸਾਹਿਬ, ਆਪਾਂ ਰਾਵੀ ਦਰਿਆ ਤੇ ਕਿਤੇ ਖੜ੍ਹ ਨਹੀਂ ਸਕਦੇ, ਪਰ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਹੋ, ਆਪਣੇ ਕਿਸਾਨਾਂ ਨੂੰ, ਆਪਣੇ ਮਜ਼ਦੂਰਾਂ ਨੂੰ ਬੇਨਤੀ ਕਰਿਆ ਕਰੋ ਕਿ ਜੇ ਉਹ ਟਰੈਕਟਰ ਲੈਂਦੇ ਆ, ਜੇ ਉਹ ਕਾਰ ਲੈਂਦੇ ਆ, ਤਾਂ ਉਹ ਨਾਲ ਨਾਲ ਇੱਕ ਇੱਕ ਜਿਹੜੀ ਆ ਕਿਸ਼ਤੀ ਵੀ, ਬੇੜੀ ਵੀ ਬਣਾ ਕੇ ਰੱਖਣ ਆਪਣੇ ਘਰਾਂ ਦੇ ਵਿੱਚ, ਪਤਾ ਨਹੀਂ ਕਦੋਂ ਐਮਰਜੈਂਸੀ ਲੋੜ ਪੈ ਜਾਏ।" ਸੋ ਹਰ ਬੰਦੇ ਨੂੰ ਇਦਾਂ ਹੀ ਸੋਚਣਾ ਚਾਹੀਦਾ, ਕਿਉਂਕਿ ਆਪਾਂ ਰਾਵੀ ਦੇ ਕੰਢੇ ਤੇ ਆ, ਕੁਦਰਤੀ ਮਾਰ ਪਤਾ ਨਹੀਂ ਕਦੋਂ ਆ ਜਾਏ, ਕਿੱਥੇ ਆ ਜਾਏ। ਇਹ ਤਾਂ ਕਿਤੇ ਵੀ ਆ ਸਕਦੀ ਪੰਜਾਬ 'ਚ, ਪਤਾ ਨਹੀਂ ਕਿੱਥੇ ਭੁਚਾਲ ਆ ਜਾਣ, ਕਿੱਥੇ ਤੂਫਾਨ ਆ ਜਾਣ, ਕਿੱਥੇ ਗੜੇ ਪੈ ਜਾਣ, ਕਿੱਥੇ ਸਰ ਇਦਾਂ ਪਾਣੀ ਆ ਜਾਏ। ਪਰ ਉਹਦਾ ਹੱਲ ਜਿਹੜਾ ਹਮੇਸ਼ਾ ਹੀ ਆਪਣੇ ਦਿਮਾਗ ਦੇ ਵਿੱਚ ਸਾਨੂੰ ਰੱਖਣਾ ਚਾਹੀਦਾ, ਜਿੱਦਾਂ ਜਗਰੂਪ ਵੀਰ ਨੇ ਰੱਖਿਆ। ਕਿੰਨੀਆਂ ਸੋਹਣੀਆਂ ਮੱਝਾਂ ਜਿਹੜੀਆਂ ਜੇਕਰ ਥੱਲੇ ਰਹਿੰਦੀਆਂ, ਇਹ ਪਾਣੀ ਦੇ ਵਿੱਚ ਸਾਰੀਆਂ ਖਰਾਬ ਹੋ ਜਾਣੀਆਂ ਸੀਗੀਆਂ। ਸੋ ਮੈਂ ਇਹਦਾ ਸਪੈਸ਼ਲ ਦੇਖਣ ਆਇਆ, ਜਦੋਂ ਮੈਨੂੰ ਪਤਾ ਲੱਗਾ ਕਿ ਮੱਝਾਂ ਜਿਹੜੀਆਂ ਕੋਠੇ ਤੇ ਬੰਨ੍ਹੀਆਂ, ਤੇ ਮੈਂ ਕਿਹਾ ਕਮਾਲ ਆ ਵੀ ਮੁਸੀਬਤਾਂ ਪੈਂਦੀਆਂ, ਬਸ ਸਾਡੇ ਬੰਦੇ ਮੁਸੀਬਤਾਂ ਦਾ ਵੀ ਹੱਲ ਕੱਢ ਲੈਂਦੇ ਆ। ਸੋ ਤੁਹਾਨੂੰ ਸਰ ਵਧਾਈ, ਤੁਸੀਂ ਇਹ ਬੇਜ਼ਬਾਨੇ ਆ। ਆਪਾਂ ਭਿੱਜ ਗਏ, ਸਾਨੂੰ ਠੰਡ ਲੱਗਦੀ ਹੈ, ਹੁਣੇ ਕਿਸੇ ਨਾ ਕਿਸੇ ਨੇ ਸਾਨੂੰ ਚਾਹ ਪਿਆ ਦੇਣੀ ਹੈ, ਪਰ ਜਦੋਂ ਇਹ ਡੁੱਬਦਾ ਜਾਂ ਇਹ ਪਾਣੀ 'ਚ ਖਲੋਂਦਾ, ਇਹ ਬੇਜ਼ਬਾਨ ਆਪਾਂ ਨੂੰ ਕਹਿ ਨਹੀਂ ਸਕਦਾ। ਤੁਸੀਂ ਆਪਣੇ ਬੇਜ਼ਬਾਨੇ ਜਾਨਵਰਾਂ ਬਾਰੇ ਇੰਨਾ ਸੋਚਦੇ ਹੋ, ਤੁਹਾਨੂੰ ਇਸ ਗੱਲ ਦੀ ਵਧਾਈ। ਬੰਦਿਆਂ ਬਾਰੇ, ਬੰਦਾ ਤੇ ਵਿਚਾਰਾ ਪੀੜ ਹੁੰਦੀ ਆ ਤਾਂ ਕਹਿੰਦਾ ਕਿ ਮੈਨੂੰ ਆਹ ਦੇ ਦਿਓ ਜੀ, ਆਹ ਦੇ ਦਿਓ। ਇਹ ਵਿਚਾਰੇ ਬੋਲਦੇ ਥੋੜ੍ਹੇ ਆ। ਇਹ ਤੇ ਪਾਣੀ ਤੋਂ, ਜਿੱਦਾਂ ਦਾ ਪਾਣੀ ਆਇਆ ਸੀ, ਕਿੰਨੇ ਡੰਗਰ ਰੁੜ੍ਹ ਗਏ। ਹਾਂਜੀ, ਹਾਂਜੀ।
ਇਹਨੇ ਨਾ ਜੋ ਪਿੰਡ ਚੋਂ ਕੋਈ ਬੰਦਾ ਜਾਂ ਕੋਈ ਆਸੇ ਪਾਸੇ।
ਜਾਨਵਰਾਂ ਨੇ ਟਰੈਕਟਰ ਦਾ 15,000 ਦਾ ਤੇਲ ਫੂਕਿਆ, 20,000।
ਨਾ ਨਾ, ਵਧੀਆ ਵਧੀਆ।
ਇੱਕ ਇੱਕ ਜਾਣੇ ਨੂੰ ਉਹਨੇ ਕੱਢ ਕੇ ਤੋੜ ਕੇ ਜਾਂ ਜਿੱਥੇ ਜਾਣਾ ਉੱਥੇ ਪਹੁੰਚਾਇਆ।
ਨਹੀਂ ਨਹੀਂ,
ਬਾਅਦ ਜੀ ਉਹ ਬਾਬਾ ਬੁੱਢਾ ਸਾਹਿਬ ਕਢਾਉਣ ਵਾਲਾ ਜੀ ਸਾਹਿਬ, ਬਸ ਗੁਰੂ ਦੀ ਨਗਰੀ ਵਿੱਚ ਹਾਂਜੀ।
ਉਹ ਦੇਖੋ ਬਾਬਾ ਬੁੱਢਾ ਸਾਹਿਬ ਜੀ ਦਾ ਘਰ ਆ। ਅਰਦਾਸ ਕਰਿਆ ਕਰੋ, ਬਾਬਾ ਬੁੱਢਾ ਸਾਹਿਬ ਸਾਡੇ ਤੇ ਕਿਰਪਾ ਕਰ, ਸਾਨੂੰ ਸ਼ਕਤੀ ਦੇ, ਸਮਝਦੇ ਕਿ ਨਹੀਂ ਗੱਲ? ਸੋ ਮੈਂ ਤੁਹਾਡਾ ਭਰਾ ਜੀ ਫਾਰਮ ਵੇਖਣ ਆਇਆ ਸੀਗਾ, ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਮੱਝਾਂ ਉੱਤੇ ਬੰਨੀਆਂ, ਮੈਂ ਕਿਹਾ ਜਦ ਇਹ ਵੀ ਦੇਖ ਕੇ ਆਈਏ।
ਧੰਨਵਾਦ ਜੀ, ਧੰਨਵਾਦ ਐਮਐਲਏ ਸਾਹਿਬ ਤੁਹਾਡਾ। ਨਹੀਂ, ਇਹ ਨਾ ਹੜ੍ਹਾਂ ਨੂੰ ਮੁੱਖ ਰੱਖਦੇ ਹੀ ਇਦਾਂ ਦਾ ਬਣਾਇਆ ਸੀਗਾ ਵੀ ਕੱਲ ਨੂੰ ਕੋਈ ਵੀ ਆਫਤ ਆ ਸਕਦੀ ਆ ਇਹਦੇ।
ਨਾ ਨਾ, ਵਧੀਆ ਕੀਤਾ, ਇਹ ਤੁਹਾਡੀ ਲੰਮੀ ਸੋਚ ਹੈ।
ਹਾਂਜੀ
ਲੰਮੀ ਸੋਚ ਨਾਲ ਸਾਨੂੰ ਇਦਾਂ ਦਾ ਸਿਸਟਮ ਬਣਾ ਕੇ ਰੱਖਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਕੁਦਰਤੀ ਆਫਤ ਤੇ ਪਤਾ ਨਹੀਂ ਕਿੱਥੇ ਆ ਜਾਏ।
ਹਾਂਜੀ ਹਾਂਜੀ ਹਾਂਜੀ, ਪ੍ਰਬੰਧ ਪਹਿਲਾਂ।
ਤੁਸੀਂ ਤਾਂ ਚਲੋ ਬਿਲਕੁਲ ਰਾਵੀ ਦੇ ਕੰਢੇ ਤੇ ਆ, ਇੱਦਾਂ ਤੇ ਪਾਣੀ ਆਉਂਦਾ, ਕੁਦਰਤੀ ਆਫਤ ਦਾ ਕੀ ਪਤਾ ਕਿੱਥੇ ਭੁਚਾਲ ਆ ਜਾਣ, ਕਿੱਥੇ ਕੀ ਆ ਜਾਏ, ਕਿੱਥੇ ਕੀ ਹੋ ਜਾਏ, ਗੜੇ ਪੈ ਜਾਣ।
ਹਾਂਜੀ
ਤੁਹਾਨੂੰ ਬਹੁਤ ਵਧਾਈਆਂ ਜੀ।
ਤੁਹਾਨੂੰ ਵਧਾਈ ਤੁਹਾਡੇ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਜੀ।
ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਲੰਮੀ ਉਮਰ ਕਰੇ, ਤੁਹਾਡੇ ਇਹਨਾਂ ਬੇਜ਼ਬਾਨਿਆਂ ਦੀ, ਇਹਨਾਂ ਮੱਝਾਂ ਦੀ ਉਮਰ ਲੰਬੀ ਕਰੇ, ਇਹ ਤੰਦਰੁਸਤ ਰਹਿਣ, ਤੁਸੀਂ ਇਹਨਾਂ ਦੀ ਸੇਵਾ ਕਰਦੇ ਰਹੋ। ਓਕੇ।